ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਤੁਹਾਨੂੰ ਦਵਾਈਆਂ ਸਾਰੀਆਂ ਦਿਖਾਈ ਦੇਣੀਆਂ ਨੇ, ਜਿੰਨੀਆਂ ਵੀ ਦਵਾਈਆਂ ਹੁਣ ਐਟ ਅ ਟਾਈਮ ਪਈਆਂ ਨੇ ਉਹ ਆਪਾਂ ਦਿਖਾ ਦਾਂਗੇ, ਬਾਕੀ ਜਿਹੜਾ ਅਗਲੀ ਵਾਰ ਲਿਆਵਾਂਗੇ ਉਹ ਅਗਲੇ ਬਲੌਗ 'ਚ ਦਿਖਾ ਦਾਂਗੇ। ਜਾਂ ਜ਼ਿਆਦਾਤਰ ਬੰਦਿਆਂ ਨੂੰ ਤਾਂ ਪਤਾ ਹੀ ਹੁੰਦਾ ਜਿਹੜੇ ਸਬਜ਼ੀ ਦਾ ਕੰਮ ਕਰਦੇ ਆ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ। ਜਿਹੜੇ ਨਵੇਂ ਨੇ ਚਲੋ ਉਹਨਾਂ ਨੂੰ ਮਾੜਾ ਮੋਟਾ ਪਤਾ ਲੱਗ ਜਾਂਦਾ ਦਵਾਈ ਦੇਖ ਕੇ। ਕਈ ਵਾਰ ਦੁਕਾਨਦਾਰ ਆਪਾਂ ਨੂੰ ਨਹੀਂ ਉਹੋ ਜਿਹੀ ਦਵਾਈ ਦਿੰਦਾ ਜਿਹਦੀ ਆਪਾਂ ਨੂੰ ਲੋੜ ਹੁੰਦੀ ਆ, ਇੱਕੋ ਹੀ ਬਦਲ ਬਦਲ ਕੇ ਦੇਈ ਜਾਂਦੇ ਨੇ ਦੁਕਾਨਦਾਰ ਜ਼ਿਆਦਾਤਰ। ਨਵੀਂ ਕਈ ਵਾਰ ਸਸਤੀ ਵੀ ਪੈ ਜਾਂਦੀ ਆਪਾਂ ਨੂੰ, ਜਿਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ, ਤੇ ਕੰਮ ਵੀ ਵਧੀਆ ਕਰਦੀ ਹੋ ਜਾਂਦੀ ਆ। ਤਾਂ ਕਰਕੇ ਹਰੇਕ ਬਲੌਗ 'ਚ ਆਪਾਂ ਹੁਣ ਦਵਾਈਆਂ ਦਿਖਾ ਕੇ ਬਲੌਗ ਪਾਇਆ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਮੱਛਰ ਵਾਲੀ ਦੀ ਗੱਲ ਕਰ ਲੈਂਦੇ ਆ। ਜਿਵੇਂ ਆਹ ਦੇਖੋ, ਆਹ ਮੱਛਰ ਵਾਲੀ ਆ। ਤੇ ਹੁਣ ਆਪਾਂ ਦਵਾਈ ਆਪਣੇ ਕੋਲ ਕੋਈ ਵੀ ਫਾਲਤੂ ਨਹੀਂ ਹੋਊਗੀ, ਦਵਾਈ ਉਨੀ ਕੁ ਹੋਊ ਜਿਹੜੀ ਆਪਾਂ ਵਰਤ ਦਿੰਦੇ ਆ। ਜਿਵੇਂ ਮੱਛਰ ਵਾਲੀ ਆ ਦੇਖੋ, ਸਿਸਟੈਮਿਕ ਦਵਾਈ ਐਂਡ ਕੰਟੈਕਟ ਤੇ ਡਾਇਓਵੈਂਥਰੀਨ ਪੰਜਾਹ ਪਰਸੈਂਟ ਆ ਇਹਦੇ 'ਚ। ਇਹ ਆਪਣੀ ਸੈਂਟਾ ਦੀ ਵੀ ਆਉਂਦੀ ਆ, ਪਰ ਆਪਾਂ ਸੁਮੀਟੋਮੋ ਦੀ ਇਹ ਕਿਉਂਕਿ ਸਸਤੀ ਪੈ ਜਾਂਦੀ ਆ, ਜੇ ਆਪਾਂ ਕਿਸੇ ਹੋਰ ਕੰਪਨੀ ਦੀ ਲੈਂਦੇ ਆ ਉਹ ਆਪਾਂ ਨੂੰ ਸਸਤੀ ਪੈ ਜਾਂਦੀ ਆ, ਉਹਦੇ ਕਰਕੇ ਇਹ ਦਵਾਈ ਚਿੱਟੇ ਮੱਛਰ ਲਈ ਵਰਤੋਂ, ਹਰੇ ਮੱਛਰ ਲਈ ਬਹੁਤ ਸੋਹਣਾ ਰਿਜ਼ਲਟ ਆ। ਬਾਏ ਨੇਮ ਸਿੰਜੈਂਟਾ ਦੀ ਲੈ ਲਓ, ਚਾਹੇ ਚਾਹੇ ਇਹ ਲੈਣੀ ਆ ਇਹ ਲੈ ਲਓ, ਕਿਸੇ ਹੋਰ ਕੰਪਨੀ ਲੈਣੀ ਉਹ ਵੀ ਲੈ ਸਕਦੇ ਹੋ ਜਿੱਥੇ ਤੁਹਾਨੂੰ ਭਰੋਸਾ, ਜਿਹੜੀ ਵਧੀਆ ਕੰਪਨੀ ਆ। ਬਹੁਤ ਸੋਹਣਾ ਰਿਜ਼ਲਟ ਆ ਇਹਦਾ। ਤੇ ਆਈ ਪੀ ਐਲ ਦੀ ਫਾਈਵ ਜੀ ਦਾ ਤਾਂ ਜ਼ਿਆਦਾਤਰ ਨੂੰ ਪਤਾ ਹੀ ਆ, ਹਿਊਮਿਕ ਤੇ ਫੁਲਵਿਕ ਐਸਿਡ ਹੁੰਦਾ ਇਹਦੇ 'ਚ, ਤੇ ਕਿੰਨੇ ਕਿੰਨੇ ਪਰਸੈਂਟ ਆ ਉਹ ਵੀ ਤੁਸੀਂ ਪੜ੍ਹ ਲਓ। ਇਹਦੇ 'ਚ ਹਿਊਮਿਕ ਤੇ ਫੁਲਵਿਕ ਐਸਿਡ ਆ, ਕਿੰਨੇ ਪਰਸੈਂਟ ਆ ਉਹ ਵੀ ਤੁਹਾਡੇ ਮੂਹਰੇ ਆ, ਬਾਕੀ ਸਾਰਾ ਡਾਟਾ ਪੜ੍ਹ ਲਓ ਤੁਸੀਂ ਇਹਦਾ। ਜੇ ਇਹ ਵੀ ਵਰਤਣੀ ਹੋਵੇ, ਜੜ ਦੀ ਗਰੋਥ ਤੇ ਬੂਟੇ ਦੀ ਗਰੋਥ ਬਹੁਤ ਸੋਹਣੀ ਹੁੰਦੀ ਹੈ ਇਹਦੇ ਨਾਲ। ਬੂਟਾ ਜੇ ਆਪਾਂ ਕਹਿ ਸਕਦੇ ਹਾਂ ਵੀ ਕਮਜ਼ੋਰ ਆ, ਹਰਿਆਲੀ ਘੱਟ ਆ ਤੇ ਫੈਲਿਆ ਫੂਲਿਆ ਘੱਟ ਹੋਇਆ, ਇਹ ਆਪਾਂ ਵੈਸੇ ਤਾਂ ਸੱਤਰ ਕੁ ਸੱਠ ਸੱਤਰ ਐਮ ਐਲ ਕਹਿੰਦੇ ਨੇ, ਪਰ ਆਪਾਂ ਸੌ ਐਮ ਐਲ ਪਾ ਕੇ ਵਰਤੀ ਦੀ ਆ, ਬਹੁਤ ਸੋਹਣਾ ਰਿਜ਼ਲਟ ਦਿੰਦੀ ਆ, ਟੌਪ ਰਿਜ਼ਲਟ ਆ ਇਹਦਾ ਵੀ। ਤੇ ਇਹ ਆ ਗਈ ਮੱਛਰ ਵਾਲੀ, ਇਹ ਵੀ ਇਹ ਵੀ ਜਿਵੇਂ ਉਹ ਡਾਇਓਵੈਂਥਰੀਨ ਆ, ਇਹਦਾ ਇਹ ਡਾਇਓਫਰਾਨ ਆ ਤੇ ਇਹ ਵੀਹ ਪਰਸੈਂਟ 'ਚ ਆ। ਇਹ ਜੇ ਤੁਹਾਡੇ ਮੱਛਰ ਘੱਟ ਆ, ਇਹ ਥੋੜ੍ਹੀ ਸਸਤੀ ਪੈ ਜਾਂਦੀ ਆ ਉਹਦੇ ਮੁਕਾਬਲੇ। ਇਹ ਹਲਕੀ ਹਲਕੀ ਮੱਛਰ ਵਾਲੀ ਕਹਿ ਸਕਦੇ ਹਾਂ, ਹਲਕੇ ਮੱਛਰ ਲਈ, ਜਿਵੇਂ ਕੋਈ ਬਾਹਲਾ ਜ਼ਿਆਦਾ ਚਿੱਟਾ ਤੇਲਾ ਨਹੀਂ ਜਾਂ ਹਰਾ ਤੇਲਾ, ਉਹਦੇ ਲਈ ਇਹ ਵਧੀਆ ਕੰਮ ਕਰਦੀ ਆ, ਰਿਜ਼ਲਟ ਇਹਦਾ ਵੀ ਵਧੀਆ। ਇਹ ਆਪਾਂ ਨੂੰ ਉਹਦੇ ਮੁਕਾਬਲੇ ਕਾਫੀ ਸਸਤੀ ਪੈ ਜਾਂਦੀ ਆ। ਇਹ ਦਵਾਈ ਹੋ ਗਈ ਆਪਣੀ ਹਿੱਟ ਸੈੱਲ। ਇਹਦਾ ਤੁਸੀਂ ਸਾਲਟ ਚੰਗੀ ਤਰ੍ਹਾਂ ਦੇਖ ਲਓ। ਜੇ ਕਿਸੇ ਦੇ ਥ੍ਰਿਪ ਮਾਈਟ, ਖਾਸ ਕਰਕੇ ਥ੍ਰਿਪ ਮਾਈਟ, ਇਹ ਹੁਣ ਆਪਣੇ ਲਈ ਬਚੀਆਂ ਬਚੀਆਂ ਪਈਆਂ ਹੁੰਦੀਆਂ ਨੇ ਕਈ ਵਾਰ ਦਵਾਈਆਂ, ਖਾਸ ਕਰਕੇ ਜੇ ਥ੍ਰਿਪ ਮਾਈਟ ਕਿਸੇ ਦੇ ਨਹੀਂ ਜਾਂਦੀ ਕੋਈ ਕਿਸੇ ਵੀ ਦਵਾਈ ਨਾਲ ਛੇਤੀ, ਜਿਵੇਂ ਐਵਾਸੀਨ ਦਾ ਰਿਜ਼ਲਟ ਬਹੁਤ ਸੋਹਣਾ, ਇਹਦਾ ਵੀ ਰਿਜ਼ਲਟ ਉਵੇਂ ਆਪਾਂ ਨੂੰ ਬਹੁਤ ਜ਼ਿਆਦਾ ਟੌਪ ਦਾ ਲੱਗਿਆ, ਇਹਦਾ ਵੀ ਰਿਜ਼ਲਟ ਬਹੁਤ ਸੋਹਣਾ। ਇਹ ਵੀ ਇੱਕ ਸਪਰੇਅ ਜੜੋਂ ਖਤਮ ਕਰ ਦਿੰਦੀ ਆ। ਜਿਵੇਂ ਹੁਣ ਆਹ ਦੇਖੋ, ਆਹ ਰੈਡੋਮਿਲ ਆ, ਰੈਡੋਮਿਲ ਉਹ ਜਿਹੜੀ ਬਾਏ ਨੇਮ ਰੈਡੋਮਿਲ ਆਉਂਦੀ ਆ, ਉਹ ਆਉਂਦੀ ਆ ਚਾਰ ਪਰਸੈਂਟ 'ਚ, ਇਹ ਅੱਠ ਪਰਸੈਂਟ 'ਚ।
ਤੇ ਜੇ ਹੁਣ ਆਪਾਂ ਸਸਤੇ 'ਚ ਕਰਨੀ ਆ ਤਾਂ ਇਹ ਕਰ ਸਕਦੇ ਹਾਂ, ਕਿਸੇ ਵੀ ਕੰਪਨੀ ਦੀ ਕਰ ਸਕਦੇ ਹਾਂ, ਅਡਾਮਾ ਦੀ ਆ। ਜਿਵੇਂ ਆਪਾਂ ਹਲਕੀ ਕਰਨੀ ਹੁੰਦੀ ਆ ਤਾਂ ਆਪਾਂ ਇਹ ਲਿਆ ਜਾਂਦੀ ਆ। ਜੇ ਵਧੀਆ ਪੂਰਾ ਟੌਪ ਰਿਜ਼ਲਟ ਲੈਣਾ ਤਾਂ ਤੁਸੀਂ ਬਾਏ ਨੇਮ ਕੰਪਨੀ ਦੀ ਦਵਾਈ ਲਵੋ, ਜਿਵੇਂ ਕਰਜਟ ਹੋ ਗਈ, ਰਿਡਮਿਲ ਗੋਲਡ ਹੋ ਗਈ, ਕੋਈ ਵੀ ਹੋ ਗਈ, ਠੀਕ ਹੈ ਨਾ। ਉਹ ਜਿਹੜੀ ਕੰਪਨੀ ਦੀ ਬਣਦੀ ਆ ਉਹੀ ਕੰਪਨੀ ਦੀ ਦਵਾਈ ਲਵੋ, ਉਹਦਾ ਰਿਜ਼ਲਟ ਸੋਹਣਾ ਹੁੰਦਾ। ਇਹ ਚਲੋ ਆਪਾਂ ਐਂ ਆ, ਕਈ ਵਾਰੀ ਕੰਮ ਸਾਰਨਾ ਹੁੰਦਾ, ਦਵਾਈ ਸਸਤੀ ਬਹੁਤ ਪੈ ਜਾਂਦੀ ਆ, ਉਹ ਆਪਾਂ ਨੂੰ ਪੰਜ ਸੌ ਦੀ ਕਿੱਲੇ ਦੀ ਪੈਂਦੀ ਹੈ, ਆਪਾਂ ਨੂੰ ਤਿੰਨ ਸੌ ਦੀ ਕਿੱਲੇ ਦੀ ਪੈਂਦੀ ਆ। ਤਾਂ ਕਰਕੇ ਜਦੋਂ ਕੋਈ ਬਹੁਤੀ ਬਿਮਾਰੀ ਨਹੀਂ ਹੁੰਦੀ, ਆਪਾਂ ਫਰੂਟ ਨਹੀਂ ਲੈ ਰਹੇ ਹੁੰਦੇ, ਉਦੋਂ ਆਪਾਂ ਇਹੋ ਜਿਹੀਆਂ ਦਵਾਈਆਂ ਵਰਤ ਲੈਂਦੀਆਂ ਨੇ ਹਲਕੀਆਂ। ਕੈਲਸ਼ੀਅਮ ਕੈਲਸ਼ੀਅਮ ਦੇ ਨਾਂ 'ਤੇ ਆਪਾਂ ਵਰਤੀ ਦਾ ਹੁੰਦਾ, ਆਪਾਂ ਕੈਲਮੈਕਸ ਗੋਲਡ ਵੀ ਵਰਤਦੇ ਹਾਂ ਮੈਕਸ ਦਾ ਅਤੇ yara vita ਦਾ ਇਹ ਵੀ ਵਰਤਦੇ ਹਾਂ ਆਪਾਂ। ਉਹਦਾ ਕੈਲਸ਼ੀਅਮ ਆਪਾਂ ਯਾਰਾ ਦਾ ਵੀ ਵਰਤੀਦਾ ਅਤੇ ਕੈਲਮੈਕਸ ਗੋਲਡ ਵੀ ਵਰਤੀਦਾ, ਮਲਟੀਪਲੈਕਸ ਦਾ ਵੀ ਵਰਤੀਦਾ। ਇਹ ਜਿਵੇਂ ਹੁਣ ਆਪਣੇ ਲਵੇ ਗਿਆਰਾਂ ਪਰਸੈਂਟ 'ਚ ਪਿਆ ਯਾਰਾ ਦਾ ਕੈਲਸ਼ੀਅਮ, ਇਹਦਾ ਵੀ ਰਿਜ਼ਲਟ ਸੋਹਣਾ। ਜੇ ਇਹਦਾ ਰਿਜ਼ਲਟ ਆਪਾਂ ਨੂੰ ਜ਼ਿਆਦਾਤਰ ਕੈਲਸ਼ੀਅਮ ਦੀ ਘਾਟ ਹੋਵੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ। ਜਿਵੇਂ ਆਪਣੇ ਕੋਈ ਵੀ ਫਸਲ ਲਾ ਲਓ, ਚਿੱਬ ਖੜਿੱਬੀ ਬਿੰਗੜ ਤਿੰਗੜ ਹੋਣ ਲੱਗ ਜਾਂਦੀ ਆ, ਫਿਰ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਆਵਾਂ ਕੈਲਸ਼ੀਅਮ ਕੈਲਸ਼ੀਅਮ ਦੀ ਘਾਟ ਹੀ ਹੁੰਦੀ ਆ ਜ਼ਿਆਦਾਤਰ, ਤਾਂ ਹੋਰ ਕੋਈ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ ਬਿਮਾਰੀ ਦੀਆਂ। ਅਤੇ ਕੈਲਸ਼ੀਅਮ ਜਦੋਂ ਵੀ ਆਪਾਂ ਮਾਰਦੇ ਹਾਂ ਤਾਂ ਸੌ ਪਰਸੈਂਟ ਰਿਜ਼ਲਟ ਹੱਲ ਹੈਗਾ, ਰਿਜ਼ਲਟ ਮਤਲਬ ਬਹੁਤ ਸੋਹਣਾ ਇਹਦਾ। ਜੇ ਕਿਸੇ ਵੀਰ ਨੇ ਲੀਫ ਮਾਈਨਰ ਆ, ਜਿਵੇਂ ਲੀਫ ਮਾਈਨਰ ਟਿੰਡੋ ਵਗੈਰਾ ਲਈ ਖਾਸ ਆਉਂਦਾ ਹੁੰਦਾ, ਉਹਦੇ 'ਚ ਕੱਦੂਆਂ 'ਚ ਵੀ ਆ ਜਾਂਦਾ, ਅਤੇ ਉਹਦੇ ਲਈ ਇਹਦਾ ਰਿਜ਼ਲਟ ਬਹੁਤ ਸੋਹਣਾ। ਐਵਾਸੀਨ ਬਹੁਤ ਸੋਹਣਾ ਰਿਜ਼ਲਟ ਆ। ਅਤੇ ਬਾਕੀ ਇੱਧਰ ਹੈਲੀਕਾਪਟਰ ਵੀ ਆ ਗਿਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਲਓ ਜੀ, ਕਹਿੰਦੇ ਵੀਡੀਓ ਬਣਦੇ ਬਣਦੇ ਆ ਚੱਕੋ ਜੀ ਹੈਲੀਕਾਪਟਰ, ਕਹਿੰਦਾ ਮੇਰੀ ਵੀ ਵੀਡੀਓ ਲਾਓ ਵਿੱਚ, ਤਾਂ ਕਰਕੇ ਆਪਾਂ ਇਹਦੀ ਵੀ ਲੈ ਲੈਂਦੇ ਆ। ਇਹ ਆਪਣੇ ਟਾਵਰ ਤੋਂ ਥੋੜ੍ਹਾ ਜਿਹਾ ਉੱਚਾ, ਬਹੁਤ ਘੱਟ ਫਰਕ ਦੀ। ਤੇ ਐਵਾਸੀਨ ਦਾ ਥ੍ਰਿਪ ਮਾਈਟ ਤੇ ਆਪਣੇ ਲੀਫ ਮਾਈਨਰ ਲਈ ਬਹੁਤ ਸੋਹਣਾ ਰਿਜ਼ਲਟ ਆ ਇਹ ਵੀ ਦਵਾਈ ਦਾ। ਤੇ ਬਾਕੀ ਤਾਂ ਆਪਣੀਆਂ ਵਾਧੂ ਘਾਟੇ ਦਵਾਈਆਂ ਨੇ। ਇਹ ਗਰੋਥ ਪ੍ਰਮੋਟਰ ਹੋ ਗਿਆ, ਤੇ ਪਹਿਲੀ ਵੀਡੀਓ 'ਚ ਆਪਾਂ ਦੱਸ ਹੀ ਚੁੱਕੇ ਹਾਂ। ਆਹ ਲਿਵੋਸਿਨ ਹੋ ਗਈ, ਕੱਦ ਨੂੰ ਰੋਕਣ ਵਾਲੀ, ਭਰਿੰਡੀਆਂ ਦਾ, ਕੱਦੂਆਂ ਦਾ, ਕਿਸੇ ਵੀ ਚੀਜ਼ ਦਾ ਕੱਦ ਜ਼ਰੂਰਤ ਨਾਲੋਂ ਜ਼ਿਆਦਾ ਵੱਧਦਾ ਹੋਵੇ। ਇਹ ਆਪਣੀ ਸਭ ਤੋਂ ਭਰਿੰਡੀਆਂ ਤੇ ਵਰਤਣ ਲਈ ਵਰਤੀ ਨਹੀਂ ਹੁੰਦੀ ਆ, ਜਾਂ ਤਾਂ ਬਾਰਾਂ ਤਰੇਹਠ ਜਾਂ ਸਪ੍ਰਿੰਟ ਆ ਚੈੱਕ ਕਰ ਲਓ। ਇਹਦੇ 'ਚ ਕਰਵੈਂਡਾਜੇਮ ਪੱਚੀ ਪਰਸੈਂਟ ਆ, ਮੈਨਕੋਜੇਬ ਪੰਜਾਹ ਪਰਸੈਂਟ ਆ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰੋ। ਅਗਲੀ ਵਾਰੀ ਆਪਾਂ ਸਪਰੇਅ ਹੋਰ ਰਿਪੀਟ ਕਰਾਂਗੇ, ਜਿਵੇਂ ਹੁਣ ਇਹ ਸਪਰੇਆਂ ਹੋ ਗਈਆਂ, ਇਹ ਨਹੀਂ ਆਪਾਂ ਵਰਤਦੇ, ਤੇ ਅਗਲੀ ਵਾਰੀ ਚੇਂਜ ਕਰਕੇ ਹੁੰਦੀਆਂ ਨੇ ਇਹ। ਆਪਾਂ ਤਾਂ ਸਾਈਡ ਵਰਤਣਾ ਦਾ fungicide ਐਕਰੋਬੇਟ ਕੰਪਲੀਟ ਵਰਤੋ, ਤੇ ਬਾਕੀ ਐਕਰੋਬੇਟ ਤੇ ਪੋਲੀਰਾਮ ਆਪਾਂ ਅੱਡ ਅੱਡ ਲੈ ਕੇ ਵੀ ਵਰਤ ਸਕਦੇ ਹਾਂ, ਪਰ ਉਹ ਥੋੜ੍ਹੀ ਜਿਹੀ ਆਪਾਂ ਨੂੰ ਮਹਿੰਗੀ ਪੈਂਦੀ ਹੈ, ਤਾਂ ਕਰਕੇ ਐਕਰੋਬੇਟ ਕੰਪਲੀਟ ਸਸਤੀ ਪੈ ਜਾਂਦੀ, ਐਕਰੋਬੇਟ ਕੰਪਲੀਟ ਲੈ ਲਵੇ। ਚਲੋ ਪਰਸੈਂਟੇਜ ਭਾਵੇਂ ਉਹਦੇ 'ਚ ਘੱਟ ਆ, ਪਰ ਰਿਜ਼ਲਟ ਉਹਦਾ ਵੀ ਵਧੀਆ। ਤੇ ਅਗਲਾ fungicide, ਅਗਲੀਆਂ ਤੇਲੇ ਵਾਲੀ ਬਿਮਾਰੀ ਵਾਲੀ, ਕੋਈ ਵੀ ਤਾਕਤ ਵਾਲੀ, ਉਹ ਆਪਾਂ ਅਗਲੇ ਬਲੌਗ 'ਚ ਦੱਸਾਂਗੇ। ਚੈਨਲ ਨੂੰ subscribe, share share and like ਜ਼ਰੂਰ ਕਰਿਓ।